A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਤੀਆਂ ਵੀ ਆ ਰਹੀਆਂ ਨੇ ਅਤੇ ਰੱਖੜੀਆਂ ਵੀ ਆ ਰਹੀਆਂ ਨੇ। ਸੋ ਜਿਸ ਦੇ ਲਈ ਬੀਬੀਆਂ ਭੈਣਾਂ ਨੂੰ ਪੇਕੇ ਜਾਣ ਦੇ ਲਈ ਅਤੇ ਤੀਆਂ ਦੇ ਮੇਲਿਆਂ ਵਿੱਚ ਜਾਣ ਦੇ ਲਈ ਲੋੜ ਪੈਂਦੀ ਹੈ ਸੂਟਾਂ ਦੀ। ਸੋ ਏਕੇ ਕਲੈਕਸ਼ਨ ਦੇ ਵੱਲੋਂ ਸੂਟਾਂ ਦੀ ਇੱਕ ਹੋਰ ਭਾਰੀ ਸੇਲ ਲੱਗਣ ਜਾ ਰਹੀ ਹੈ। ਸੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਿਖਾਉਣੀ ਹੈ। ਤੁਸੀਂ ਵੀਡੀਓ ਨੂੰ ਪੂਰੀ ਦੇਖਣਾ, ਕੱਟਣੀ ਨਹੀਂ ਹੈਗੀ, ਐਂਡ ਤੱਕ ਦੇਖਣਾ। ਸੋ ਵੀਡੀਓ ਦੇਖਦੇ ਸਾਰ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ ਦੀ ਦੁਕਾਨ ਤੇ ਫਟਾਫਟ ਆ ਜਿਓ। ਜਿਵੇਂ ਮਰਜ਼ੀ ਆਇਓ, ਭਾਵੇਂ ਬੱਸਾਂ ਤੇ ਆਇਓ, ਭਾਵੇਂ ਟੈਂਪੂਆਂ ਤੇ ਆਇਓ, ਭਾਵੇਂ ਗੱਡੀਆਂ ਤੇ ਆਇਓ, ਭਾਵੇਂ ਐਕਟਿਵਾ ਤੇ ਆਇਓ। ਸੋ ਜਿਵੇਂ ਮਰਜ਼ੀ ਆਇਓ, ਪਰ ਫਟਾਫਟ ਇੱਥੇ ਪਹੁੰਚ ਜਿਓ। ਜਿਹੜਾ ਇਹ ਸਟਾਕ ਹੈ, ਇਹ ਲਿਮਟਿਡ ਸਟਾਕ ਹੈ, ਕਿਤੇ ਖਤਮ ਨਾ ਹੋ ਜਾਵੇ। ਸੋ ਬੇਨਤੀ ਹੈ ਬੀਬੀਆਂ ਭੈਣਾਂ ਨੂੰ, ਜਲਦੀ ਤੋਂ ਜਲਦੀ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ ਤੇ ਆਓ। ਤੇ ਆਓ ਫਿਰ ਹੁਣ ਤੁਹਾਨੂੰ ਇਹ ਸੂਟਾਂ ਦੀ ਸੇਲ ਦਿਖਾਉਂਦੇ ਹਾਂ।
Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਫੇਰ ਦੁਬਾਰਾ ਤੁਹਾਡੇ ਵਾਸਤੇ ਬਹੁਤ ਬੜਾ ਧਮਾਕਾ। 850 ਵਾਲਾ ਸੂਟ ਕਰਤਾ 350 ਰੁਪਏ। ਬਾਰਡਰ ਤੇ ਪੂਰਾ ਫੁੱਲ ਔਰਗੰਜ਼ੇ ਦਾ ਕੰਮ ਹੋਇਆ ਵਾ, ਨਾਲ ਔਰਗੰਜ਼ੇ ਦਾ ਦੁਪੱਟੇ ਤੇ ਵੀ ਕੰਮ ਹੋਇਆ ਵਾ।
ਆਹ ਲਓ ਜੀ ਦੁਪੱਟਾ।
2.5 ਮੀਟਰ ਦਾ ਦੁਪੱਟਾ ਸਿਰਫ 350, 350, 350। ਆ ਲਓ ਜੀ ਦੂਆ ਡਿਜ਼ਾਈਨ। ਐਤਕੀ ਵੀਡੀਓ ਲੰਬੀ ਨਾ ਹੋ ਜਾਵੇ, ਸਿਲੈਕਟਡ ਪੀਸ ਦਿਖਾਣੇ ਨੇ, ਲਿਮਟਿਡ ਸਟਾਕ ਦਿਖਾਣਾ ਹੈ, ਲੇਟੈਸਟ ਡਿਜ਼ਾਈਨਿੰਗ ਹੈ।
ਲਓ ਜੀ, ਚੈੱਕ ਕਰੋ।
ਆ ਲਓ ਜੀ ਦੁਪੱਟਾ ਦਿਖਾ ਦੇ ਭਰਾ ਇਹਦਾ ਦੁਪੱਟਾ ਕਸਟਮਰਾਂ ਨੂੰ, ਦੁਪੱਟਾ ਦਿਖਾ ਦੇ ਦੁਪੱਟਾ।
ਲਓ ਜੀ, ਲਓ ਜੀ, ਲਓ ਜੀ, ਦੁਪੱਟਾ ਚੈੱਕ ਕਰੋ ਜੀ। ਆ ਲਓ ਜੀ, ਫੁੱਲ ਪਿਓਰ ਦਾ ਦੁਪੱਟਾ, ਫੁੱਲ ਪ੍ਰਿੰਟਡ,
ਬਾਜ਼ਾਰ 'ਚ ਵਿਕ ਰਿਹਾ 1200, ਬਾਜ਼ਾਰ 'ਚ ਵਿਕ ਰਿਹਾ 1500, ਪਰ ਏਕੇ ਕਲੈਕਸ਼ਨ ਦੇ ਉੱਤੇ ਸਿਰਫ 499 ਰੁਪਏ ਦਾ, 499 ਰੁਪਏ ਦਾ, 499 ਰੁਪਏ ਦਾ, 499 ਰੁਪਏ ਦਾ ਕਰਤਾ, 499 ਰੁਪਏ ਦਾ।
ਸਿਰਫ 499 ਰੁਪਏ ਦਾ ਜੀ। ਆ ਲਓ ਜੀ, ਚੈੱਕ ਕਰੋ ਜੀ ਦੁਪੱਟਾ ਧੀਮਾਨ ਸਾਹਿਬ। ਲਓ ਜੀ, ਦੁਪੱਟਾ ਬਹੁਤ ਸੋਹਣਾ ਜੀ, ਚੈੱਕ ਕਰੋ।
ਆ ਲਓ ਜੀ ਦੁਪੱਟਾ ਚੈੱਕ ਕਰਾਓ, ਬਿਰਨੇ ਹਜੇ ਦੁਪੱਟਾ ਹੀ ਨਹੀਂ ਖੋਲਿਆ, ਕੋਈ ਗੱਲ ਨਹੀਂ।
ਨਹੀਂ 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 ਨਹੀਂ, ਖੋਲਤਾ ਤਾਂ ਜੀ, ਖੋਲਤਾ ਤਾਂ ਜੀ।
ਆ ਲਓ ਜੀ ਕਰੋ ਚੈੱਕ ਦੁਪੱਟਾ, ਔਰਗੰਜੇ ਦਾ ਦੁਪੱਟਾ, ਦੁਪੱਟਾ ਦੁਪੱਟਾ 400-400 ਰੁਪਏ ਦਾ ਵਿਕ ਰਿਹਾ ਜੀ, ਪਰ ਏਕੇ ਕਲੈਕਸ਼ਨ ਦਾ 499 ਰੁਪਏ ਦਾ।
ਚੈੱਕ ਕਰੋ ਜੀ, ਪੂਰਾ 2.5 ਮੀਟਰ ਦਾ ਦੁਪੱਟਾ ਜੀ, ਲੰਬਾ ਚੌੜਾ, ਸਿਰਫ 499 ਰੁਪਏ ਜੀ।
ਆ ਲਓ ਜੀ ਉਸ ਤੋਂ ਬਾਅਦ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਲੈ ਕੇ ਮਾਲ ਹਾਜ਼ਰ ਨੇ, ਪਰ ਲਿਮਟਿਡ ਸਟਾਕ ਹੈ, ਜਲਦੀ ਤੋਂ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ। ਲਓ ਜੀ,
ਔਰਗੰਜੇ ਦਾ ਦੁਪੱਟਾ ਨਾਲ ਪਿਓਰ ਕਾਟਨ ਦਾ ਦੁਪੱਟਾ, ਪਾਰਟੀ ਵੇਅਰ ਪੀਸ ਸਿਰਫ 499 ਰੁਪਏ, 499 ਰੁਪਏ।
ਸਿਰਫ 499। ਆ ਲਓ ਜੀ, ਕਲਰ ਚਾਰਟ ਚੈੱਕ ਕਰੋ ਜੀ।
ਚਾਰ ਕਲਰ, ਚਾਰੋਂ ਕਲਰ ਸੋਹਣੇ। ਆ ਲਓ ਜੀ ਆ ਵੀ ਦਿਖਾਓ ਡਿਜ਼ਾਈਨ, ਲੇਟੈਸਟ ਡਿਜ਼ਾਈਨ ਹੈ ਪਿਓਰ ਕਾਟਨ ਦੇ ਵਿੱਚ, ਆਲ ਓਵਰ 5 ਮੀਟਰ ਸੂਟ ਹੈ, 1450, 1550 ਵਾਲਾ ਮਾਲ ਹੈ।
ਲਓ ਜੀ, ਆ ਲਓ ਜੀ, ਇੱਕ ਨਵਾਂ ਡਿਜ਼ਾਈਨ ਹੋਰ ਆਇਆ ਜੀ ਤੁਹਾਡੇ ਵਾਸਤੇ। ਦੇਖੋ ਜੀ, ਪਿਓਰ ਕਾਟਨ ਦੇ ਵਿੱਚ
ਏਕੇ ਕਲੈਕਸ਼ਨ ਦੇ ਉੱਤੇ ਕਰਤਾ ਹੈ ਗਾਹਕਾਂ ਦਾ ਫਾਇਦਾ, ਬਹੁਤ ਜ਼ਿਆਦਾ ਫਾਇਦਾ ਹੋ ਗਿਆ ਹੈ। ਸਿਰਫ 599, 599, 599, ਕੋਈ 700 ਨਹੀਂ, ਕੋਈ 800 ਨਹੀਂ, ਕੋਈ 1000 ਨਹੀਂ, ਕੋਈ 1200 ਨਹੀਂ, ਸਿਰਫ 599, 599, 599।
ਸਿਰਫ 599 ਜੀ, 599 ਰੁਪਏ ਦਾ ਸੂਟ ਹੈ ਜੀ। ਦੁਪੱਟਾ ਫੁੱਲ ਹੈਵੀ ਪ੍ਰਿੰਟਡ, ਚੈੱਕ ਕਰੋ ਜੀ, ਸਿਰਫ 599 ਰੁਪਏ ਜੀ। ਚਾਰ ਰੰਗ ਹੈ ਜੀ, ਚਾਰੇ ਰੰਗ ਬਹੁਤ ਸੋਹਣੇ ਆ ਜੀ।
ਆ ਲਓ ਜੀ ਉਸ ਤੋਂ ਬਾਅਦ ਆ ਗਿਆ ਸੇਮ ਫੋਟੋ ਵਾਲਾ ਮਾਲ, ਬਾਜ਼ਾਰ 'ਚ ਵਿਕ ਰਿਹਾ 1400 ਦਾ, ਬਾਜ਼ਾਰ 'ਚ ਵਿਕ ਰਿਹਾ 1500 ਦਾ। ਏਕੇ ਕਲੈਕਸ਼ਨ ਵਾਲਿਆਂ ਨੇ ਕਰਤਾ ਸਿਰਫ 599, 599, 599।
ਸਿਰਫ
ਆ ਲਓ ਸੇਮ ਬਾਰਡਰ ਦੇ ਉੱਤੇ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਵਾ, ਲੇਟੈਸਟ ਡਿਜ਼ਾਈਨ ਹੈ, ਲੇਟੈਸਟ ਮਾਲ ਹੈ, ਕੋਈ 1500 ਨਹੀਂ, ਕੋਈ 1600 ਨਹੀਂ, ਸਿਰਫ 599, 599, 599, 599, 599।
ਆ ਲਓ ਚੈੱਕ ਕਰੋ ਜੀ। ਲਓ ਜੀ, ਕਲਰ ਚਾਰਟ ਸਾਰੇ ਸੋਹਣੇ ਆਏ ਵੇ ਐਤਕੀ ਮਾਲ, ਬਹੁਤ ਹੀ ਵਧੀਆ ਮਾਲ। ਚੈੱਕ ਕਰੋ ਜੀ, 599, 599।
599, 599, 599।
599 ਜੀ।
ਆ ਲਓ ਜੀ, ਆ ਲਓ ਜੀ, ਆ ਲਓ ਜੀ, ਆ ਲਓ ਜੀ, 599, 599, 599।
ਲਓ ਜੀ, ਇੱਕ ਆਹ ਚੈੱਕ ਕਰੋ ਜੀ ਡਿਜ਼ਾਈਨ, ਆ ਵੀ ਸੋਹਣਾ ਪ੍ਰਿੰਟ ਹੈ ਜੀ, ਆ ਲਓ। ਲਓ ਜੀ,
ਕੋਈ 1200 ਨਹੀਂ, ਕੋਈ 1500 ਨਹੀਂ, ਸਿਰਫ 599 ਰੁਪਏ। ਵੱਡੀ ਸੇਲ ਲੱਗ ਚੁੱਕੀ ਹੈ।
ਦੇਖੋ ਜੀ ਚੀਤਾ Print.
AK collection, main ਬਾਜ਼ਾਰ ਕੁਰਾਲੀ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਲਓ ਜੀ, ਇੱਕ ਆਹ ਖੋਲ ਲੈਣ ਦੋ ਬਾਬੂ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ।
ਆ ਲਓ ਜੀ, ਆਹ ਦਿਖਾਓ ਡਿਜ਼ਾਈਨ, ਕਿੰਨਾ ਪਿਆਰਾ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ, ਨਾਲ ਪਿਓਰ ਦੇ ਦੁਪੱਟੇ, ਸਿਰਫ 599, 599, 599।
ਇਹ ਆਹ ਚੈੱਕ ਕਰੋ ਜੀ, ਪਿਓਰ ਦੇ ਦੁਪੱਟੇ ਨਾਲ। ਦੇਖੋ ਜੀ, ਕਲਰ ਚਾਰਟ ਵੀ ਬਹੁਤ ਸੋਹਣਾ ਆਇਆ ਹੋਇਆ ਇਹਨਾਂ ਦਾ।
ਆ ਲਓ ਜੀ, ਲੱਗੇ ਲੇਟੈਸਟ ਡਿਜ਼ਾਈਨ, ਸੇਮ ਫੋਟੋ ਵਾਲੇ ਪੀਸ, 599, 599, 599।
ਲਓ ਜੀ, ਸਿਰਫ 599, 599, 599।
ਆ ਲਓ ਜੀ, ਆ ਲਓ ਜੀ, ਚੱਕੋ ਜੀ, ਸਾਰੇ ਡਿਜ਼ਾਈਨ ਕਰਤੇ 599 ਰੁਪਏ।
ਲਓ,
ਜਲਦੀ ਜਲਦੀ ਫਾਇਦਾ ਕਰਾਓ ਆਪਣਾ, ਲਿਮਟਿਡ ਸਟਾਕ ਹੈ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਇਹਤੇ ਬਾਅਦ ਦਿਖਾਣ ਲੱਗੇ ਤੁਹਾਨੂੰ ਔਰਗੰਜਾ ਦੇ ਸੂਟ, ਭਾਰੀ ਸੂਟ, ਉਹਨਾਂ ਦੀ ਵੀ ਐਤਕੀ ਆਪਾਂ ਨੇ ਪਾਣੀ ਹੈ ਸੇਲ। ਬਹੁਤ ਘੱਟ ਰੇਟ ਤੇ, ਜਿਹੜੇ 35 3500 ਦੇ ਵਿਕ ਰਹੇ ਆ, ਬਹੁਤ ਲੈਸ ਰੇਟ ਤੇ ਮਿਲਨੇ ਆ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਲੱਗ ਗਿਆ ਸੇਲ, 599 ਰੁਪਏ, 599 ਰੁਪਏ।
ਇਹ ਤਾਂ ਤੁਸੀਂ ਦੇਖ ਲਏ। ਇੱਕ ਆਹ ਦੇਖੋ ਜੀ,
ਆ ਲਓ ਜੀ, ਪਿਓਰ ਜਾਮ ਦਾ ਸੂਟ ਆ, ਆਲ ਓਵਰ 5 ਮੀਟਰ ਕੱਪੜਾ, ਕਿੰਨੇ ਦਾ? 500 ਰੁਪਏ ਦਾ। ਉੱਪਰ ਧਾਗੇ ਦਾ ਕੰਮ ਹੋਇਆ ਵਾ, ਨਾਲ ਦੁਪੱਟਾ ਲੱਗਿਆ ਵਾ ਟੂ ਸਾਈਡ, ਲੇਟੈਸਟ ਕੰਟਰਾਸਟ ਦੁਪੱਟੇ ਦੇ ਨਾਲ ਆ।
500 ਦਾ। ਲਓ ਜੀ,
ਚੀਜ਼ ਬਹੁਤ ਸੋਹਣੀ ਆ, ਇੱਕ ਨੰਬਰ ਡਿਜ਼ਾਈਨਿੰਗ ਆ। ਸਿਰਫ 599, 599। ਕੋਈ 1200 ਨਹੀਂ, ਕੋਈ 1500 ਨਹੀਂ, ਸਿਰਫ 599, 599, 599।
599 ਰੁਪਏ ਜੀ, 599 ਚ ਦਿਆਂਗੇ ਕਲਰ।
ਅਨਲਿਮਟਿਡ ਕਲਰ ਨੇ। ਆ ਲਓ, 3D suit ਵੀ ਵਿੱਚੇ ਕਰਤੇ ਆ।
ਆ ਲਓ ਜੀ, ਹਾਂ ਖੋਲ ਦੋ, ਖੋਲ, ਆਹ ਖੋਲੋ ਜੀ। ਹਾਂ,
ਕੋਈ ਕਹਿੰਦਾ 1200 ਦਾ, ਕੋਈ ਕਹਿੰਦਾ 1500 ਦਾ, ਪਰ ਏਕੇ ਵਾਲੇ ਨੇ ਕਰਤਾ 599, 599।
ਸਿਰਫ 599।
ਕੋਈ 1200 ਨਹੀਂ, ਕੋਈ 1500 ਨਹੀਂ, ਸਿਰਫ 599, 599, 599।
ਲਓ ਜੀ, ਕਲਰ ਚਾਰਟ ਚੈੱਕ ਕਰੋ ਜੀ। ਲਓ ਜੀ, ਸਿਰਫ 599।
ਕੰਟਰਾਸਟ ਦੁਪੱਟਿਆਂ ਦੇ ਨਾਲ ਭਾਰੀ ਸੇਲ ਲੱਗ ਚੁੱਕੀ ਹੈ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, 599।
ਆਓ ਜੀ, ਮੇਨ ਕੁਰਾਲੀ,
ਆਓ, ਇਸ ਤੋਂ ਬਾਅਦ ਨਿਗਾਹ ਮਰਾਂਦੇ ਤੁਹਾਡੇ ਔਰਗੰਜੇ ਦੇ ਸੂਟਾਂ ਦੇ ਉੱਤੇ। ਲਓ ਜੀ, ਭਾਰੀ ਸੂਟ 35 3500 ਰੁਪਏ ਵਾਲੇ ਹਾਜ਼ਰ ਨੇ। ਬਾਜੂਆਂ ਤੇ ਵੀ ਕੰਮ ਹੋਇਆ ਵਾ, ਨਾਲ ਮੈਚਿੰਗ ਸਲਵਾਰਾਂ ਨੇ, ਵਧੀਆ ਪਾਰਟੀ ਵੇਅਰ ਸੂਟ ਨੇ। ਕੋਈ ਕਹਿੰਦਾ 2800 ਦਾ, ਕੋਈ ਕਹਿੰਦਾ 2500 ਦਾ, ਕੋਈ ਕਹਿੰਦਾ 2000 ਦਾ। ਏਕੇ ਕਲੈਕਸ਼ਨ ਵਾਲੇ ਨੇ ਲਾਤਾ ਏ 799 ਦਾ ਇੱਕ, 1500 ਦੇ ਦੋ। ਪੂਰੇ ਫੁੱਲ ਪਾਰਟੀ ਵੇਅਰ ਸੂਟ ਨੇ ਔਰਗੰਜਾ ਦੇ, ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਔਰਗੰਜਾ ਦੇ ਸੂਟ। ਬਹੁਤ ਹੀ ਡਿਜ਼ਾਈਨਰ ਸੂਟ ਹੈ, ਲੇਟੈਸਟ ਚੀਜ਼ਾਂ ਏ। ਕਲਰ ਚੈੱਕ ਕਰ ਲਓ, ਹਰ ਇੱਕ ਸੂਟ ਦੇ ਵਿੱਚ ਚਾਰ ਚਾਰ ਕਲਰ ਨੇ, ਪਰ ਸਟਾਕ ਬਹੁਤ ਲਿਮਟਿਡ ਹੈ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਮੇਨ ਬਾਜ਼ਾਰ ਕੁਰਾਲੀ।
ਤੁਹਾਡਾ ਆਪਣਾ ਸ਼ੋਰੂਮ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ, ਪੈਰਟ ਕਲਰ ਦਾ ਸੂਟ ਹੈ, ਚੈੱਕ ਕਰ ਲਓ ਮੇਰੀਆਂ ਭੈਣਾਂ ਸਾਰੀਆਂ। ਆ ਲਓ, ਗਲੇ ਤੇ ਸਾਰਾ ਹੈਂਡ ਵਰਕ ਦਾ ਕੰਮ, ਔਰਗੰਜਾ ਦਾ ਸੂਟ, ਨਾਲ ਸਲਵਾਰ ਹੈਗੀ ਕੱਢੀ ਵੀ। ਆਮ ਆਪਾਂ ਬੁਟੀਕ ਪਾਈ ਚਲੇ ਜਾਈਏ ਸਲਵਾਰ ਕਢਵਾਉਣ, ਉਹ ਕਹਿੰਦੀ ਹੈ 1500, ਕਹਿੰਦੀ 800, ਏਦਾਂ ਮੰਗ ਲੈਂਦੀ ਹੈ ਜੀ। ਆ ਲਓ ਜੀ, ਏਕੇ ਕਲੈਕਸ਼ਨ ਦੇ ਉੱਤੇ 799 ਦਾ ਇੱਕ, 1500 ਦੇ ਦੋ, ਔਰਗੰਜੇ ਦਾ ਸੂਟ ਔਰਗੰਜੇ ਦੀ ਚੁੰਨੀ ਦੇ ਨਾਲ। ਪੂਰਾ ਫੁੱਲ ਪਾਰਟੀ ਵੇਅਰ ਸੂਟਾਂ ਦਾ ਲੱਗ ਗਿਆ ਮੇਲਾ।
ਆ ਲਓ ਜੀ, ਕਲਰ ਕਰੋ ਚੈੱਕ।
ਕੋਈ 4500 ਨਹੀਂ, ਕੋਈ 3500 ਨਹੀਂ, ਔਰਗੰਜਾ ਦੇ ਸੂਟ ਕਰਤੇ 799 ਦਾ ਇੱਕ, 1500 ਦੇ ਦੋ।
ਦੋ।
799 ਦਾ ਇੱਕ, 1500 ਦੇ ਦੋ।
ਆ ਲੋ ਜੀ, ਤੀਆ ਡਿਜ਼ਾਈਨ ਫੇਰ ਪੇਸ਼ ਹੋ ਗਿਆ ਏ। ਇਹ ਡਿਜ਼ਾਈਨ ਇੰਨਾ ਕੁ ਰਿਪੀਟ ਚੱਲ ਰਿਹਾ ਕਿ ਪੁੱਛੋ ਹੀ ਨਾ। ਬਸ ਲੇਟੈਸਟ ਡਿਜ਼ਾਈਨ ਹੈ, ਲੇਟੈਸਟ ਚੀਜ਼ ਹੈ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਨਾਲੇ ਔਰਗੰਜਾ ਦਾ ਇਹ ਦੁਪੱਟਾ ਹੈ, ਬਾਜੂ ਪੌਂਚੇ ਕੱਢੇ ਹੋਏ ਆ। ਕੋਈ ਕਹਿੰਦਾ 4500, ਕੋਈ ਕਹਿੰਦਾ 3500, ਕੋਈ ਕਹਿੰਦਾ 1800, ਕੋਈ ਕਹਿੰਦਾ 1900, ਪਰ AK collection ਦੇ 799 ਰੁਪਏ।
ਆ ਲੋ ਜੀ, ਕਲਰ ਕਰੋ ਚੈੱਕ ਇਹਦੇ।
ਕਲਰ ਐਨੇ ਨੇ, ਡਿਜ਼ਾਈਨ ਐਨੇ ਨੇ ਕਿ ਦੇਖ ਦੇਖ ਕੇ ਥੱਕ ਜਾਣਗੇ ਸਾਰੇ। ਪਾਰਟੀ ਵੇਅਰ ਪੀਸ, ਸਾਰੇ ਬ੍ਰਾਈਡਲ ਪੀਸ ਨੇ, ਲੇਟੈਸਟ ਚੀਜ਼ਾਂ। ਆ ਲੋ ਜੀ, ਨਵੀਆਂ ਭੈਣਾਂ ਵਾਸਤੇ ਲੈ ਕੇ ਹਾਜ਼ਰ ਨੇ ਵੱਡੇ ਵੱਡੇ ਧਮਾਕੇ। ਔਰਗੰਜਾ ਪਿਓਰ ਦੇ ਸੂਟ, ਬਾਜੂ ਕੱਢੇ ਹੋਏ, ਨਾਲ ਪੌਂਚੇ ਕੱਢੇ ਹੋਏ, ਨਾਲ ਨਾਲ ਔਰਗੰਜੇ ਦੇ ਦੁਪੱਟੇ, ਨਾਲ ਔਰਗੰਜੇ ਦੇ ਦੁਪੱਟੇ, ਔਰਗੰਜੇ ਦੀ ਚੁੰਨੀਆਂ, ਲੇਟੈਸਟ ਚੀਜ਼ਾਂ ਸਾਰੀਆਂ। 799 ਦਾ ਇੱਕ, 1500 ਦੇ ਦੋ।
799 ਦਾ ਇੱਕ, 1500 ਦੇ ਦੋ। ਆ ਲੋ ਜੀ, ਕਲਰ ਕਰੋ ਚੈੱਕ। ਆ ਲੋ ਜੀ, ਨਵਾਂ ਆਰਟੀਕਲ, ਨਵੀਂ ਡਿਜ਼ਾਈਨਿੰਗ।
ਨਵਾਂ ਡਿਜ਼ਾਈਨ, ਨਵੀਂ ਦੀ ਨਵੀਂ ਆਫਰ। ਤੇ ਸੁਣਨੇ ਚ ਆਇਆ, ਕਹਿੰਦਾ ਤੇਰੇ ਯਾਰ ਨੂੰ ਦੱਬਣ ਨੂੰ
ਫਿਰਦੇ ਸੀ, ਪਰ ਦਬਦਾ ਕਿੱਥੇ ਆ?
ਦਬਦਾ ਕਿੱਥੇ ਆ? ਕਿਉਂ ਜੀ? ਆ
ਆ ਲੋ ਜੀ, ਸੇਮ ਫੋਟੋ ਵਾਲਾ ਪੀਸ ਹੈ ਸਾਰਾ, ਗਲਾ, ਪੱਲਾ, ਬਾਜੂ ਕੱਢਿਆ, ਪਾਕਿਸਤਾਨੀ ਸੂਟ ਹੈ, ਬਾਜੂ ਤੇ ਵੀ ਸਾਰਾ ਵਰਕ ਹੈ।
ਚੱਕੋ ਜੀ। ਆ ਲੋ ਜੀ, ਇਹਦਾ ਦੁਪੱਟਾ ਕਰੋ ਚੈੱਕ।
ਦੁਪੱਟਾ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਲੇਟੈਸਟ ਚੀਜ਼ ਹੈ, ਦੁਪੱਟਾ ਬਹੁਤ ਸੁੰਦਰ ਹੈ। ਕੋਈ ਕਹਿੰਦਾ 3500, ਕੋਈ ਕਹਿੰਦਾ 2800, AK ਵਾਲੇ ਕਹਿੰਦੇ 799 ਦਾ ਇੱਕ।
799, ਸਿਰਫ 799।
1500 ਦੇ ਦੋ।
1500 ਦੇ ਦੋ।
ਲੱਗੀ ਸੇਲ,
ਜੀ ਕੰਮ, 1500 ਦੇ ਦੋ।
ਆ ਲੋ, ਆ ਲੋ, ਕਲਰ
ਆ ਲੋ ਜੀ, ਕਲਰ ਦੇਖੋ।
ਲਓ ਜੀ।
ਸਾਡਾ ਫੋਨ ਨੰਬਰ ਨੋਟ ਕਰ ਲਓ, 9814767800, 9814767800। ਨਾਲ ਦੀ ਨਾਲ ਜਿਹਨੂੰ ਜਿਹੜਾ ਸੂਟ ਪਸੰਦ ਆ, ਸਕਰੀਨਸ਼ਾਟ ਖਿੱਚ ਲਓ। ਮਾਲ ਬਹੁਤ ਹੀ ਲਿਮਟਿਡ ਹੈ, ਕਿਉਂਕਿ ਸੂਟ ਬਹੁਤ ਮਹਿੰਗੇ ਆ, ਪਰ AK ਵਾਲੇ ਨੇ ਕਰਤੇ ਸਸਤੇ। ਆ ਲੋ ਜੀ, ਟਾਈਗਰ ਪ੍ਰਿੰਟ ਵਾਲਾ ਸੂਟ, ਕੋਈ ਕਹਿੰਦਾ 1500, ਕੋਈ ਕਹਿੰਦਾ 3500। ਆ ਲੋ ਜੀ, ਚੱਕੋ ਡਿਜ਼ਾਈਨ, ਲੇਟੈਸਟ ਚੀਜ਼ਾਂ, ਲੇਟੈਸਟ ਡਿਜ਼ਾਈਨ, ਨਾਲ ਚੁੰਨੀਆਂ ਵੀ ਪ੍ਰਿੰਟਡ ਔਰਗੰਜਾ ਦੀ।
ਔਰਗੰਜਾ ਦੀ।
ਇੱਕ ਮੇਰੀ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਕਮੈਂਟ ਕੀਤਾ ਜਾਵੇ।
ਤੇ ਆਪਣੇ ਆਪਣੇ ਸਕਰੀਨਸ਼ਾਟ ਲੈ ਜਾਵੇ ਆਪਣੀ ਆਪਣੀ ਪਸੰਦ ਤੇ ਜੀ।
ਆ ਲੋ ਜੀ, ਆ ਲੋ ਜੀ।
ਲਓ ਜੀ।
799 ਦਾ ਇੱਕ, 1500 ਦੇ ਦੋ।
ਦੋ ਜੀ ਦੋ।
ਆ ਲੋ ਜੀ, ਔਰਗੰਜੇ ਦਾ।
799 ਦਾ ਇੱਕ, 1500 ਦੇ ਦੋ।
ਹਾਂਜੀ।
ਆ ਲੋ ਜੀ, ਔਰਗੰਜੇ ਦੀ ਸ਼ਰਟ, ਔਰਗੰਜੇ ਦਾ ਦੁਪੱਟਾ 3D ਨਾਲ ਹੋਇਆ ਵਾ, ਪੂਰਾ ਫੁੱਲ ਪਾਰਟੀ ਵੇਅਰ ਸੂਟ ਹੈ, ਨਾਲ ਡਬਲ ਸ਼ੇਡ ਦਾ ਦੁਪੱਟਾ। ਦੁਪੱਟਾ ਦੁਪੱਟਾ ਹੀ ਲੈਣ ਚਲੇ ਜਾਏ ਬਾਜ਼ਾਰ ਮੈਂ, 1000 ਰੁਪਏ ਦੇ ਘੱਟ ਦੁਪੱਟਾ ਨਹੀਂ ਮਿਲੂਗਾ। ਲੇਟੈਸਟ ਚੀਜ਼ਾਂ ਹੈ, ਲੇਟੈਸਟ ਡਿਜ਼ਾਈਨਿੰਗ ਹੈ ਜੀ।
799।
ਪੁੱਠਾ ਖੁੱਲ ਗਿਆ।
ਪੁੱਠਾ ਖੁੱਲ ਗਿਆ ਜੀ, ਸਿੱਧਾ ਕਰਕੇ ਦਿਖਾਓ।
ਆ ਲੋ ਜੀ।
ਆ ਲੋ ਜੀ,
ਕਲਰ ਕਰ ਲੋ ਚੈੱਕ। ਇੱਕ,
ਆ ਲੋ ਜੀ, ਦੋ,
ਆ ਲੋ ਜੀ, ਤਿੰਨ, ਆ ਲੋ ਜੀ ਚਾਰ, ਆ ਲੋ ਜੀ ਪੰਜ, ਆ ਲੋ ਜੀ ਛੇ।
ਦੇਖੋ ਜੀ।
ਆ ਲੋ ਜੀ ਸੱਤ।
ਸੱਤ ਰੰਗ ਹੈ ਜੀ, ਦੇਖੋ ਜੀ।
ਆ ਲੋ ਜੀ, ਇੱਕ ਡਿਜ਼ਾਈਨਿੰਗ
ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਵੱਡਾ ਧਮਾਕਾ ਲੈ ਕੇ ਹਾਜ਼ਰ ਨੇ। ਕੋਈ ਕਹਿੰਦਾ 1500, ਕੋਈ ਕਹਿੰਦਾ 3500, ਕੋਈ ਕਹਿੰਦਾ 1800, ਪਰ ਏਕੇ ਵਾਲੇ ਕਹਿੰਦੇ 799 ਦਾ ਇੱਕ, 1500 ਦੇ ਦੋ।
ਆ ਲੋ, 799 ਦਾ ਇੱਕ,
ਔਰਗੰਜੇ ਦਾ ਸੂਟ।
ਡਬਲ ਸ਼ੇਡ ਦੇ ਵਿੱਚ ਹੈ।
ਡਬਲ ਸ਼ੇਡ ਦਾ ਸੂਟ, ਬੁਟੀਕਾਂ ਵਾਲਾ, ਇੰਸਟਾਗ੍ਰਾਮ ਰੀਲ ਵਾਲਾ ਪੀਸ ਹੈ, ਲੇਟੈਸਟ ਚੀਜ਼ਾਂ ਹੈ ਜੀ, ਹਟ ਕੇ ਚੀਜ਼ਾਂ, ਨਾਲ ਔਰਗੰਜੇ ਦੀ ਦੁਪੱਟਾ ਵਰਕ ਹੋਇਆ ਵਾ।
ਸਿਰਫ 700
99 ਦਾ ਇੱਕ।
1500 ਦੇ ਦੋ।
1500 ਦੇ ਦੋ ਤੇ 799 ਰੁਪਏ ਦਾ ਇੱਕ।
ਆ ਲੋ ਜੀ, ਕਲਰ ਕਰੋ ਚੈੱਕ, ਕਲਰ ਦਿਖਾ ਜੀ, ਕਲਰ।
ਕਰੋ ਜੀ ਚੈੱਕ, ਕਲਰ ਬਹੁਤ ਸੋਹਣੇ ਸੋਹਣੇ ਹੈ ਜੀ, ਆ ਲੋ।
ਸਕਰੀਨਸ਼ਾਟ ਮਾਰ ਕੇ ਆਪਣਾ ਨਾਲ ਦੀ ਨਾਲ ਸਾਨੂੰ ਦੱਸੀ ਜਾਵੇ, ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਤੇ ਕਿਸੇ ਮੇਰੀ ਬੀਬੀ ਭੈਣ ਦਾ ਫਾਇਦਾ ਹੋਵੇ ਜੀ।
ਸ਼ੇਅਰ ਕਰੋ ਜੀ, ਕਮੈਂਟ ਕਰੋ ਜੀ।
ਠੀਕ ਹੈ ਜੀ, ਆਹ ਦੇਖੋ ਜੀ ਕਿ
ਆ ਲੋ ਜੀ, ਆਹ ਕਰੋ ਚੈੱਕ, ਲਾਈਨਿੰਗ ਦੇ ਵਿੱਚ ਆਇਆ ਸੂਟ, ਅਪਡੇਟ ਹੋ ਕੇ।
ਕਲਰ ਹੈ ਜੀ ਮੈਚਿੰਗ ਦੇ ਵਿੱਚ।
ਦੇਖੋ ਜੀ।
ਹਾਂਜੀ, ਸਵਾਰ ਦਿਖਾਓ ਜੀ ਮਛਲੀ।
ਕਰੋ ਚੈੱਕ। ਦੁਪੱਟਾ ਵੀ ਦਿਖਾਉਂਦੇ ਆ ਜੀ। ਆਹ ਲਓ ਜੀ, ਕੱਟ ਵਰਕ ਦੇ ਦੁਪੱਟਾ।
ਦੁਪੱਟਾ ਖੋਲ ਕੇ ਦਿਖਾਓ ਜੀ।
ਕੋਈ 3500 ਨਹੀਂ, ਕੋਈ 1500 ਨਹੀਂ, ਸਿਰਫ 799 ਦਾ ਇੱਕ, 1500 ਦੇ ਦੋ।
799,
ਔਰਗੰਜੇ ਸੂਟਾਂ ਦੀ ਲੱਗੀ ਸੇਲ।
ਬੜਾ ਧਮਾਕਾ ਜੀ।
ਸੇਲ। ਜਲਦੀ ਜਲਦੀ ਵਿਜ਼ਿਟ ਕਰੋ, ਜਲਦੀ ਜਲਦੀ ਵਿਜ਼ਿਟ ਕਰੋ।
ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਆ ਲਓ ਜੀ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਇੱਕੋ ਇੱਕ ਸਸਤੀ ਹੱਟੀ, ਬਾਣੀਆਂ ਦੀ ਹੱਟੀ।
ਲਓ ਜੀ, ਕਲਰ ਕਰੋ ਜੀ ਚੈੱਕ।
ਹੱਟੀ ਬਾਣੀਏ।
ਆ ਲਓ ਜੀ, ਮਲਟੀ ਕਲਰ, ਅਲੱਗ-ਅਲੱਗ ਕਲਰ। ਆ ਲਓ ਜੀ, ਨਵਾਂ ਆਰਟੀਕਲ, ਨਵੀਂ ਡਿਜ਼ਾਈਨਿੰਗ।
ਆ ਮੇਰਾ ਭਰਾ ਅਰਵਿੰਦ ਬੰਸਲ ਕਹਿੰਦਾ ਹੈ, ਨਹੀਂ ਤੋਹਫੇ ਕਸਟਮਰਾਂ ਨੂੰ।
ਦੇਖੋ ਜੀ, ਬਾਜੂ ਕੱਢੇ ਹੈ।
ਗਲਾ ਕੱਢਿਆ ਵਾ, ਪੱਲਾ ਕੱਢਿਆ ਵਾ, ਬਾਜੂ ਕੱਢੇ ਵਾ, ਚੁੰਨੀ ਪੂਰੀ ਔਰਗੰਜਾ ਦੀ ਹੈਵੀ ਨਾਲ ਲੱਗੀ ਹੋਈ ਹੈ।
ਹਾਂਜੀ।
ਪੂਰਾ ਫੁੱਲ ਹੈਵੀ ਸੂਟ ਹੈ। ਕੋਈ ਕਹਿੰਦਾ 2500, ਕੋਈ ਕਹਿੰਦਾ 2800, ਏਕੇ ਕਲੈਕਸ਼ਨ ਵਾਲੇ 799 ਰੁਪਏ ਦਾ ਵੇਚ ਰਹੇ ਆ ਜੀ।
799।
ਜਲਦੀ ਵਿਜ਼ਿਟ ਕਰੋ, ਜਲਦੀ ਤੋਂ ਜਲਦੀ ਪਾਓ, ਆਪਣੇ ਮਨਪਸੰਦ ਦਾ ਸੂਟ ਲੈ ਕੇ ਜਾਓ। ਆ ਲੋ, ਕਲਰ ਚੈੱਕ ਕਰ ਲਓ।
ਆ ਲਓ ਜੀ, ਕਲਰ ਕਰੋ ਚੈੱਕ।
ਆ ਲੋ ਜੀ, ਆ ਲੋ ਜੀ।
ਆ ਲਓ ਜੀ।
ਆ ਲੋ ਜੀ, ਕਾ ਵੀ ਦਿਖਾਓ ਡਿਜ਼ਾਈਨ।
ਆ ਲਓ ਜੀ, ਆਹ ਦੇਖੋ ਡਿਜ਼ਾਈਨ ਇੱਕ, ਕਰੋ ਜੀ ਚੈੱਕ।
ਗਲਾ, ਪੱਲਾ, ਪੂਰਾ ਹੈਵੀ ਸੂਟ ਹੈ।
ਬਾਜੂ ਜਿਹੜਾ ਕੱਢੇ ਵੇ ਜੀ।
ਪਹਿਲਾਂ ਆਊਗਾ ਉਹਨੂੰ ਹੀ ਮਿਲਣਾ ਹੈ, ਉਹਦੇ ਬਾਅਦ ਮਾਲ ਨਿਬੜ ਜਾਣਾ। ਬਹੁਤ ਸਟਾਕ ਲਿਮਟਿਡ ਹੈ, ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਦੁਪੱਟੇ ਹੈਵੀ ਹੈ।
ਮੇਨ ਬਾਜ਼ਾਰ ਕੁਰਾਲੀ। ਦੁਪੱਟੇ ਹੈਵੀ, ਕੱਟ ਵਰਕ।
ਕਲਰ ਚੈੱਕ ਕਰ ਲਓ, ਕਲਰ ਵੀ ਚਾਰ ਨੇ, ਕਲਰ ਵੀ ਚਾਰ ਨੇ, ਕਲਰ ਵੀ ਚਾਰ ਨੇ। ਆ ਲੋ ਜੀ।
ਆ ਲਓ ਜੀ।
ਆ ਲੋ, ਮੇਰੀ ਭੈਣਾਂ ਦੀ ਡਿਮਾਂਡ ਤੇ ਲਾਈਟ ਚਾਰਟ ਹੈ ਜੀ।
ਆ ਲਓ ਜੀ, ਲਾਈਟ ਚਾਰਟ।
ਦੇਖੋ ਜੀ।
ਸੇਮ ਫੋਟੋ ਵਾਲਾ ਸੂਟ ਹੈ।
ਫੋਟੋ ਵਾਲਾ ਪੀਸ।
ਆ ਲਓ ਜੀ।
ਇੰਸਟਾਗ੍ਰਾਮ ਰੀਲ ਵਾਲਾ ਸੂਟ ਹੈ ਜੀ।
ਚੈੱਕ ਕਰੋ ਜੀ, ਲੋ।
ਆ ਲੋ ਜੀ ਦੁਪੱਟਾ ਪ੍ਰਿੰਟਡ, ਔਰਗੰਜਾ ਦਾ ਸੂਟ, ਔਰਗੰਜਾ ਦਾ ਦੁਪੱਟਾ।
ਪ੍ਰਿੰਟਡ।
ਚਾਰ ਕਲਰ, ਚਾਰੇ ਕਲਰ ਸੋਹਣੇ ਆ ਜੀ।
ਇੰਗਲਿਸ਼ ਕਲਰ, ਬ੍ਰਾਈਡਲ ਕਲਰ ਸਾਰੇ।
ਆ ਲੋ ਜੀ, ਸੇਮ ਫੋਟੋ ਵਾਲਾ ਮਾਲ ਆ ਕੇ ਹਾਜ਼ਰ ਨੇ ਤੁਹਾਡੇ ਵਾਸਤੇ। ਆਪਣੀ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਬਹੁਤ ਜ਼ਿਆਦਾ ਫੋਨ ਆ ਰਹੇ ਸੀਗੇ ਕਿ ਔਰਗੰਜੇ ਦੇ ਸੂਟਾਂ ਦੀ ਵੀਡੀਓ ਪਾਈ ਜਾਵੇ।
ਆ ਲਓ ਜੀ।
ਹੁਣ ਇਹ ਤੋਂ ਵੀਡੀਓ ਅਗਲੀ ਕਿਹੜੀ ਪਾਣੀ ਹੈ, ਸਾਨੂੰ ਕਮੈਂਟ ਕਰਕੇ ਦੱਸੋ।
ਦੱਸੋ।
ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਆਪਣੇ ਸ਼ਹਿਰ ਦਾ ਨਾਮ ਦੱਸੋ, ਤਾਂ ਕਿ ਆਪਾਂ ਤੁਹਾਡੇ ਨਾਲ ਦੀ ਨਾਲ ਦੇਖੀਏ ਕਿ ਕਿਹੜਾ ਕਿਹੜਾ ਬੰਦਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ ਸਾਡੀ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕਮੈਂਟਾਂ ਦੇ ਵਿੱਚ ਸਾਨੂੰ ਲਾਈਕ, ਸ਼ੇਅਰ ਦੱਸੋ, ਸਾਰੀ ਜਾਣਕਾਰੀ ਦਿਓ ਕਿਹੜਾ ਕਿੱਥੋਂ ਹੈ।
ਜੀ।
ਆ ਲੋ, ਇੱਕ ਆਹ ਡਿਜ਼ਾਈਨ ਦੇਖੋ, ਗਲਾ, ਪੱਲਾ, ਬਾਜੂ ਵਰਕ, ਨਾਲ ਦੁਪੱਟਾ ਔਰਗੰਜੇ ਦਾ।
ਆਹ ਪੱਲਾ, ਬਾਜੂ ਵਰਕ ਜੀ। ਔਰਗੰਜਾ ਦਾ ਦੁਪੱਟਾ।
ਕੋਈ 1500 ਨਹੀਂ, ਕੋਈ 1800 ਨਹੀਂ, ਕੋਈ 3500 ਨਹੀਂ, ਕੋਈ 2500 ਨਹੀਂ, ਸਿਰਫ 799 ਦਾ ਇੱਕ।
ਸਿਰਫ 799।
1500 ਦੇ ਦੋ, 1500 ਦੇ ਦੋ।
1500 ਦੇ ਦੋ।
ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।